ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ।
ਕੁੱਤਾ ਖਾਦੀ ਆਈ ਆਈ ਸੋਹਣੀ ਆ ਜਾ।
ਸਤਿ ਸ੍ਰੀ ਅਕਾਲ।
ਅੱਛਾ,
thank you.
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਹੁਣ ਜਿਹੜਾ ਆ ਉਹ ਸ਼ਾਮ ਦਾ ਟਾਈਮ ਆ, ਸਾਢੇ ਚਾਰ ਪੰਜ ਵਜੇ ਦਾ ਟਾਈਮ ਆ। ਅੱਜ ਜਿਹੜੀ ਤਰੀਕ ਆ ਉਹ ਆ ਨੌ ਤਰੀਕ ਅਤੇ ਅੱਜ ਧੁੱਪ ਬਹੁਤ ਵਧੀਆ ਨਿਕਲੀ ਸੀਗੀ। ਰੋਜ਼ ਥੋੜ੍ਹੇ ਥੋੜ੍ਹੇ ਕੱਪੜੇ ਧੋ ਲਈਦੇ ਆ ਅਤੇ ਉਹਨਾਂ ਨੂੰ ਸੁੱਕਣੇ ਪਾ ਲਈਦਾ ਆ, ਬਟ ਜਿੱਦਣ ਧੁੱਪ ਨਿਕਲਦੀ ਆ ਨਾ, ਉੱਦਣ ਉਹਨਾਂ ਸਾਰਿਆਂ ਨੂੰ ਸੁਕਾ ਲਈਦਾ ਆ। ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਕੰਮ ਜਿਹੜਾ ਕੱਪੜਿਆਂ ਦਾ ਹੀ ਹੁੰਦਾ ਆ। ਇਹ ਸੁੱਕਦੇ ਵੀ ਨਹੀਂ ਆ ਅਤੇ ਜੇ ਮਤਲਬ ਕਿ ਐਵੇਂ ਲੱਗਦੇ ਠੰਡੇ ਠੰਡੇ ਰਹਿੰਦੇ ਆ ਨਾ। ਇਸ ਵਾਰ ਤਾਂ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਆ ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਠੰਡੀਆਂ ਠੰਡੀਆਂ ਹੀ ਆ। ਸੋ ਜਿਸ ਦਿਨ ਧੁੱਪ ਨਿਕਲਦੀ ਆ, ਉੱਦਣ ਕੋਸ਼ਿਸ਼ ਹੁੰਦੀ ਆ ਕਿ ਜਿੰਨੇ ਵੀ ਕੱਪੜੇ ਆ ਇਹਨਾਂ ਨੂੰ ਧੁੱਪੇ ਅਲਟ ਪਲਟ ਕਰਕੇ ਸੁਕਾ ਕੇ ਅਤੇ ਇਹਨਾਂ ਨੂੰ ਸਾਂਭ ਕੇ ਰੱਖ ਲਈਏ। ਅਤੇ ਮੈਂ ਵੀ ਅੱਜ ਫਿਰ ਸਾਰੇ ਕੱਪੜੇ ਜਿਹੜੇ ਸੁਕਾ ਲਏ ਆ ਅਤੇ ਅੱਜ ਮੰਮੀ ਨੇ ਵੀ ਵਾਪਸ ਆ ਜਾਣਾ ਆ ਹਜ਼ੂਰ ਸਾਹਿਬ ਤੋਂ। ਜਿਨ੍ਹਾਂ ਨੇ ਮੇਰੇ ਪੁਰਾਣਾ ਵਲੋਗ ਵੇਖਿਆ, ਉਹਨਾਂ ਨੂੰ ਪਤਾ ਹੋਊਗਾ ਕਿ ਮੰਮੀ ਹਜ਼ੂਰ ਸਾਹਿਬ ਗਏ ਹੋਏ ਆ। ਇੱਧਰ ਮੈਂ ਧਨੀਆ ਜਿਹੜਾ ਆ ਉਹ ਧੋ ਕੇ ਰੱਖਿਆ ਸੀਗਾ ਅਤੇ ਇਹਨੂੰ ਕੱਟ ਕੇ ਰੱਖ ਦੇਣਾ ਆ। ਧਨੀਆ ਨੂੰ ਧਨੀਏ ਨੂੰ ਮਤਲਬ ਕਿ ਜੇ ਧੋ ਕੇ ਕੱਟ ਕੇ ਰੱਖ ਲਓ ਨਾ, ਫਿਰ ਜਦੋਂ ਵੀ ਸਬਜ਼ੀ 'ਚ ਪਾਉਣਾ ਹੋਵੇ ਨਾ, ਬੜਾ ਈਜ਼ੀ ਰਹਿੰਦਾ ਆ, ਬਸ ਫੜੋ ਅਤੇ ਸਬਜ਼ੀ ਵਿੱਚ ਪਾ ਦੇਵੋ। ਸੋ ਮੈਂ ਧਨੀਏ ਨੂੰ ਧੋ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਕੇ ਫਿਰ ਕੱਟ ਕੇ ਇੱਕ ਡੂੰਘੇ ਵਿੱਚ ਪਾ ਕੇ ਰੱਖ ਲੈਂਦੀ ਹਾਂ। ਸਰਦੀਆਂ ਵਿੱਚ ਹਰੇਕ ਸਬਜ਼ੀ ਵਿੱਚ ਧਨੀਆ ਜਿਹੜਾ ਨਾ ਸੋਹਣਾ ਵੀ ਲੱਗਦਾ ਆ ਔਰ ਸਬਜ਼ੀ ਦਾ ਜਿਹੜਾ ਟੇਸਟ ਆ ਨਾ ਉਹ ਵੀ ਵੱਧ ਜਾਂਦਾ ਆ। ਸੋ ਇਸ ਕਰਕੇ ਖਾਸ ਤੌਰ 'ਤੇ ਮਾਵਾਂ ਦੀ ਦਾਲ ਦੇ ਵਿੱਚ ਧਨੀਏ ਦਾ ਜਿਹੜਾ ਟੇਸਟ ਹੁੰਦਾ ਨਾ ਉਹ ਬਹੁਤ ਹੀ ਵਧੀਆ ਹੁੰਦਾ ਆ। ਧਨੀਆ ਮੈਂ ਕੱਟ ਕੇ ਇੱਕ ਡੂੰਘੇ ਵਿੱਚ ਪਾ ਕੇ ਰੱਖ ਦਿੱਤਾ ਹੈ, ਪਹਿਲਾਂ ਦਾ ਵੀ ਥੋੜ੍ਹਾ ਜਿਹਾ ਪਿਆ ਸੀਗਾ। ਅੱਜ ਮੈਂ ਬਣਾਉਣ ਲੱਗੀ ਹਾਂ ਛੋਲਿਆਂ ਦੀ ਦਾਲ। ਸੋ ਛੋਲਿਆਂ ਦੀ ਦਾਲ ਜਿਹੜੀ ਆ ਮੈਂ ਇੱਕ ਕੌਲੀ ਲਈ ਆ ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਅਤੇ ਕੁੱਕਰ ਵਿੱਚ ਪਾ ਲਿਆ ਆ। ਅਤੇ ਇੱਕ ਕੌਲੀ ਛੋਲਿਆਂ ਦੀ ਦਾਲ ਦੇ ਵਿੱਚ ਜਿਹੜਾ ਆ ਉਹ ਮੈਂ ਛੇ ਕੌਲੀਆਂ ਪਾਣੀ ਦੀਆਂ ਪਾ ਦੇਣੀਆਂ ਆ। ਅਤੇ ਫਿਰ ਇਹਦੇ ਵਿੱਚ ਇੱਕ ਚਮਚ ਨਮਕ ਅਤੇ ਅੱਧਾ ਤੋਂ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਆ ਉਹ ਹਲਦੀ ਦਾ ਪਾ ਦੇਣਾ ਆ। ਸੋ ਅੱਜ ਮੈਂ ਨਾ ਸੌਂਫ ਵਾਲੀ ਦਾਲ ਬਣਾਉਣੀ ਆ, ਇਹਦੇ ਵਿੱਚ ਮੈਂ ਇੱਕ ਚਮਚ ਸੌਂਫ ਦਾ ਪਾ ਦੇਣਾ ਆ। ਸੌਂਫ ਤੋਂ ਬਗੈਰ ਵੀ ਦਾਲ ਬਣਾ ਲਈਦੀ ਆ, ਉਸਨੂੰ ਜਿਹੜਾ ਜੀਰੇ ਦਾ ਤੜਕਾ ਲਾ ਲਈਦਾ ਆ, ਅਤੇ ਜਿਹੜੀ ਸੌਂਫ ਵਾਲੀ ਬਣਾਈ ਦੀ ਆ ਇਹਨੂੰ ਜੀਰੇ ਦਾ ਤੜਕਾ ਨਹੀਂ ਲਾਈਦਾ, ਇਹ ਵੀ ਬਹੁਤ ਟੇਸਟੀ ਬਣਦੀ ਆ। ਸੋ ਦਾਲ ਜਿਹੜੀ ਆ ਉਹਨੂੰ ਮੈਂ ਦਸ ਮਤਲਬ ਕਿ ਸੀਟੀ ਆਉਣ ਤੋਂ ਬਾਅਦ, ਪ੍ਰੈਸ਼ਰ ਆਉਣ ਤੋਂ ਬਾਅਦ ਮੈਂ ਦਸ ਮਤਲਬ ਕਿ ਮਿੰਟ ਦੇ ਦਿੱਤੇ ਸੀਗੇ ਅਤੇ ਫਿਰ ਜਦੋਂ ਪ੍ਰੈਸ਼ਰ ਡਾਊਨ ਹੋ ਗਿਆ ਤਾਂ ਕੁੱਕਰ ਖੋਲ੍ਹ ਦਿੱਤਾ। ਅਤੇ ਦਾਲ ਜਿਹੜੀ ਕਈ ਵਾਰੀ ਪੱਕ ਜਾਂਦੀ, ਗਲ ਜਾਂਦੀ ਆ, ਬਟ ਘੁਲਦੀ ਨਹੀਂ ਆ, ਫਿਰ ਮੈਂ ਮਧਾਣੀ ਦੇ ਨਾਲ ਲੈ ਕੇ ਨਾ ਘੋਲ ਲੈਂਦੀ ਹੁੰਦੀ ਆ। ਸੋ ਇੱਧਰ ਮੈਂ ਤੜਕਾ ਜਿਹੜਾ, ਜਿਵੇਂ ਤੜਕਾ ਲਾਉਂਦੇ ਆ ਨਾ, ਪਿਆਜ਼ ਅਤੇ ਅਦਰਕ, ਅਦਰਕ ਨਹੀਂ ਮੈਂ ਪਾਉਂਦੀ ਹੁੰਦੀ ਛੋਲਿਆਂ ਦੀ ਦਾਲ ਦੇ ਵਿੱਚ, ਨਾ ਹੀ ਲਸਣ। ਮੈਨੂੰ ਅਦਰਕ ਅਤੇ ਲਸਣ ਜਿਹੜਾ ਉਹ ਛੋਲਿਆਂ ਦੀ ਦਾਲ ਵਿੱਚ ਵਧੀਆ ਨਹੀਂ ਲੱਗਦਾ। ਸਿਰਫ ਪਿਆਜ਼, ਟਮਾਟਰ ਅਤੇ ਹਰੇ ਧਨੀਏ ਦਾ ਜਿਹੜਾ ਮੈਂ ਤੜਕਾ ਲਗਾਇਆ ਆ। ਅਤੇ ਇਹਦੇ ਵਿੱਚ ਮੈਂ ਨਮਕ ਪਹਿਲਾਂ ਵੀ ਪਾਇਆ ਸੀ, ਸੋ ਥੋੜ੍ਹਾ ਜਿਹਾ ਨਮਕ ਪਾਇਆ ਆ, ਦੇਗੀ ਮਿਰਚ ਅਤੇ ਗਰਮ ਮਸਾਲਾ ਜਿਹੜਾ ਪਾ ਦਿੱਤਾ ਆ ਅਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਆ। ਸੋ ਇਹ ਜਿਹੜੀ ਸਾਡੀ ਕੜਾਹੀ ਆ ਨਾ, ਤੁਸੀਂ ਵੇਖਦੇ ਹੋਵੋਗੇ ਕਿ ਇਹ ਥੋੜ੍ਹੀ ਜਿਹੀ ਕਾਲੀ ਆ ਨਾ, ਇਹਨੂੰ ਮੈਂ ਕਾਫੀ ਵਾਰੀ ਸਾਫ਼ ਕੀਤਾ ਆ, ਇਹ ਸਾਫ਼ ਵੀ ਹੋ ਜਾਂਦੀ ਆ, ਬਟ ਫਿਰ ਐਵੇਂ ਹੀ ਕਾਲੀ ਹੋ ਜਾਂਦੀ ਆ। ਇਸ ਤਰ੍ਹਾਂ ਦੀਆਂ ਸਾਡੇ ਘਰ ਦੋ ਸਿਲਵਰ ਦੀਆਂ ਕੜਾਹੀਆਂ ਆ, ਦੋਨੋਂ ਹੀ ਜਿਹੜੀਆਂ ਇੱਕ ਮਤਲਬ ਕਿ ਕਾਲੀਆਂ ਹੋ ਜਾਂਦੀਆਂ ਆ। ਹੋਰ ਵੀ ਭਾਂਡੇ ਆ ਸਿਲਵਰ ਦੇ, ਪਰ ਉਹ ਜਿਹੜੇ ਆ ਉਹ ਕਾਲੇ ਨਹੀਂ ਹੁੰਦੇ, ਬਟ ਇਹ ਜਿਹੜੀ ਕਾਲੀ ਹੋ ਜਾਂਦੀ ਹੈ। ਬਹੁਤ ਪੁਰਾਣੀ ਜਿਹੜੀ ਸਾਡੀ ਕੜਾਹੀ ਆ ਔਰ ਮੋਸਟਲੀ ਮੈਂ ਇਹਦੇ ਵਿੱਚ ਹੀ ਤੜਕਾ ਲਾਉਂਦੀ ਹੁੰਦੀ ਆ। ਹੁਣ ਕਹਿੰਦੇ ਆ ਕਿ ਸਿਲਵਰ ਦੇ ਭਾਂਡੇ ਨਹੀਂ ਵਰਤਣੇ ਚਾਹੀਦੇ। ਹੌਲੀ ਹੌਲੀ ਜਿਹੜੇ ਆ ਭਾਂਡੇ ਜਿਹੜੇ ਆ ਸਿਲਵਰ ਦੇ ਵਰਤਣੇ ਬੰਦ ਕਰ ਦੇਵਾਂਗੇ, ਕਿਉਂਕਿ ਇੱਡੀ ਜਲਦੀ ਜਿਹੜੇ ਨਵੇਂ ਭਾਂਡੇ ਜਿਹੜੇ ਆ ਉਹ ਖਰੀਦੇ ਵੀ ਨਹੀਂ ਜਾਂਦੇ। ਸੋ ਹੌਲੀ ਹੌਲੀ ਇਹਨਾਂ ਨੂੰ ਵੀ ਜਿਹੜਾ ਆ ਵਰਤਣਾ ਬੰਦ ਕਰ ਦੇਣਾ ਆ। ਸੋ ਦਾਲ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਆ, ਰੰਗਤ ਕਿੱਡੀ ਸੋਹਣੀ ਆ ਔਰ ਬਹੁਤ ਹੀ ਟੇਸਟੀ ਬਣੀ ਸੀ। ਸੋ ਫਿਰ ਜਿਹੜਾ ਆ ਅਸੀਂ ਡਿਨਰ ਕੀਤਾ ਅਤੇ ਜਦੋਂ ਅਸੀਂ ਡਿਨਰ ਕਰਦੇ ਹਾਂ ਨਾ, ਫਿਰ ਪੰਛੀ ਜਿਹੜੇ ਆ ਉਹ ਸਾਰੇ ਬਾਹਰ ਆ ਗਏ ਸੀਗੇ ਆਪਣੀ ਮਸਤੀ ਕਰਨ।
ਲੜ ਲਾ ਤੂੰ ਇੱਧਰ ਆ, ਆ ਜਾ, ਗੁੱਸਾ ਕਿਉਂ ਕਰਦੀ ਆ? ਆ ਗੁੱਸਾ ਕਰਦੀ ਆਈ ਆਈ ਸੋਹਣੀ, ਆ ਜਾ। ਉਹ ਬਹਿ ਗਈ।
ਮੰਮੀ ਦੀ ਲਾਡਲੀ। ਉਹ ਛੱਡ ਦੇ ਯਾਰ।
ਅੱਜ ਮੈਂ ਜਿਵੇਂ ਸਟਾਰਟਿੰਗ ਵਿੱਚ ਤੁਹਾਨੂੰ ਦੱਸਿਆ ਕਿ ਮੰਮੀ ਨੇ ਹਜ਼ੂਰ ਸਾਹਿਬ ਤੋਂ ਵਾਪਸ ਆਉਣਾ ਸੀਗਾ ਅਤੇ ਟ੍ਰੇਨ ਜਿਹੜੀ ਉਹ ਦਸ ਵਜੇ ਦੀ ਸੀਗੀ, ਬਟ ਟ੍ਰੇਨ ਜਿਹੜੀ ਉਹ ਲੇਟ ਹੋ ਗਈ। ਦੋ ਵਜੇ ਜਿਹੜੀ ਟ੍ਰੇਨ ਆ ਉਹ ਸਟੇਸ਼ਨ 'ਤੇ ਪਹੁੰਚੀ ਸੀਗੀ। ਫਿਰ ਮੰਮੀ ਦੋ ਵਜੇ ਉਹ ਘਰ ਪਹੁੰਚੇ।
ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ ਬਈ?
ਸਤਿ ਸ੍ਰੀ ਅਕਾਲ। ਵਧੀਆ।
ਵਧੀਆ ਚਾਹੀਦਾ।
ਉਹ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਚਲੋ।
ਇਹ ਤਾਂ ਇੰਨੀ ਠੰਡੀ ਠੰਡੀ ਹਵਾ ਹੈ, ਕਹਿਣ ਦੀ ਗੱਲ ਨਹੀਂ।
ਸੋ ਫਿਰ ਮੈਂ ਬਣਾਈ ਸਾਰਿਆਂ ਵਾਸਤੇ ਚਾਹ, ਬਟ ਮੈਂ ਆਪਣੇ ਲਈ ਚਾਹ ਨਹੀਂ ਬਣਾਈ ਸੀਗੀ। ਮੈਂ ਕਦੇ ਵੀ ਡਿਨਰ ਕਰਨ ਤੋਂ ਬਾਅਦ ਦੁੱਧ ਜੇ ਦਿਲ ਕਰੇ ਤਾਂ ਲੈਂਦੀ ਹੁੰਦੀ ਹਾਂ, ਪੀਂਦੀ ਹੁੰਦੀ ਹਾਂ, ਅਦਰਵਾਈਜ਼ ਮੈਂ ਉਸ ਤੋਂ ਬਾਅਦ ਕਦੇ ਕੁਛ ਨਹੀਂ ਖਾਂਦੀ ਹੁੰਦੀ। ਜਿੰਨੀ ਮਰਜ਼ੀ ਮੈਨੂੰ ਭੁੱਖ ਲੱਗੀ ਹੋਵੇ, ਮੈਂ ਕਦੇ ਕੁਝ ਨਹੀਂ ਖਾਂਦੀ। ਫਿਰ ਮੈਂ ਸਵੇਰੇ ਹੀ ਮਤਲਬ ਕਿ ਆਪਣੀ ਨਹਾ ਧੋ ਕੇ ਉਸ ਤੋਂ ਬਾਅਦ ਹੀ ਮੈਂ ਜਿਹੜਾ ਕੁਝ ਖਾਣਾ ਹੁੰਦਾ ਆ।
ਸੋ ਹੁਣ ਆ ਗਈ ਆ ਮਾਰਨਿੰਗ, ਮਤਲਬ ਕਿ ਸਵੇਰ ਦਾ ਟਾਈਮ ਆ, ਅਤੇ ਅੱਜ ਮੈਂ ਫਿਰ ਬਣਾਉਣ ਲੱਗੀ ਆ ਮਸ਼ਰੂਮ, ਕਿਉਂਕਿ ਹੁਣ ਮਸ਼ਰੂਮ ਦਾ ਸੀਜ਼ਨ ਆ ਨਾ, ਅਤੇ ਮਸ਼ਰੂਮ ਅਕਸਰ ਬਣਦੇ ਰਹਿੰਦੇ ਆ। ਅਤੇ ਮੈਂ ਜਿਹੜਾ ਵਲੋਗ ਆ ਉਹ ਦੋ ਤਿੰਨ ਦਿਨ ਬਾਅਦ ਹੀ ਰਿਕਾਰਡ ਕਰਦੀ ਹੁੰਦੀ ਹਾਂ, ਡੇਲੀ ਡੇਲੀ ਦਾ ਵਲੋਗ ਆ ਰਿਕਾਰਡ ਨਹੀਂ ਹੁੰਦਾ। ਸੋ ਅੱਜ ਫੇਰ ਜਿਹੜੀ ਵਾਰੀ ਸੀਗੀ ਮਸ਼ਰੂਮ ਦੀ ਸੀਗੀ। ਲਾਸਟ ਵਲੋਗ ਵਿੱਚ ਵੀ ਮੈਂ ਮਸ਼ਰੂਮ ਦੀ ਰੈਸਪੀ ਸ਼ੇਅਰ ਕੀਤੀ ਸੀਗੀ, ਬਟ ਅੱਜ ਮੈਂ ਮਟਰ ਮਸ਼ਰੂਮ ਬਣਾਉਣ ਲੱਗੀ ਹਾਂ। ਸੋ ਨਾਰਮਲੀ ਪਿਆਜ਼ ਨੂੰ ਮੈਂ ਜਿਹੜਾ ਆ ਉਹ ਗ੍ਰੇਟ ਕਰਕੇ ਭੁੰਨ ਲਿਆ ਆ, ਉਹਦੇ ਵਿੱਚ ਹਰੀ ਮਿਰਚ ਅਤੇ ਟਮਾਟਰ ਵੀ ਪਾ ਦਿੱਤਾ ਆ, ਅਦਰਕ ਲਸਣ ਦਾ ਪੇਸਟ ਵੀ ਪਾਇਆ ਸੀਗਾ। ਹੁਣ ਮੈਂ ਇਹਦੇ ਵਿੱਚ ਨਮਕ, ਦੇਗੀ ਮਿਰਚ, ਗਰਮ ਮਸਾਲਾ ਅਤੇ ਹਲਦੀ ਪਾ ਦੇਣਾ ਆ। ਇਹ ਸਾਡੇ ਰੂਟੀਨ ਦੇ ਮਸਾਲੇ ਆ, ਮਤਲਬ ਕਿ ਸਾਡੇ ਸਾਡੇ ਟੇਸਟ ਦੇ ਅਕੋਰਡਿੰਗ ਇਹ ਮਸਾਲੇ ਆ। ਹਰ ਘਰ ਦਾ ਆਪਣਾ ਆਪਣਾ ਇੱਕ ਟੇਸਟ ਹੁੰਦਾ ਆ। ਸੋ ਕੋਈ ਨਮਕ ਵੱਧ ਖਾਂਦਾ ਆ, ਕੋਈ ਘੱਟ ਖਾਂਦਾ ਆ, ਕੋਈ ਮਸਾਲੇ ਤੇਜ਼ ਖਾਂਦਾ ਆ, ਕੋਈ ਘੱਟ ਖਾਂਦਾ ਆ। ਸੋ ਜਦੋਂ ਵੀ ਤੁਸੀਂ ਕੋਈ ਸਬਜ਼ੀ ਬਣਾਉਂਦੇ ਹੋ ਨਾ, ਅਸੀਂ ਸਿਰਫ ਤੁਹਾਨੂੰ ਤਰੀਕਾ ਦੱਸ ਸਕਦੇ ਹਾਂ, ਬਟ ਉਹਦੇ ਵਿੱਚ ਤੁਸੀਂ ਮਸਾਲੇ ਜਿਹੜੇ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਣੇ ਹੁੰਦੇ ਆ। ਤੜਕਾ ਜਿਹੜਾ ਉਹ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਇਹਦੇ ਵਿੱਚ ਮੈਂ ਪਾ ਦਿੱਤਾ ਆ ਹਰਾ ਧਨੀਆ, ਜੋ ਕਿ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਕੱਟ ਕੇ ਰੱਖਿਆ ਹੋਇਆ ਆ। ਸੋ ਕੱਟ ਕੇ ਰੱਖਿਆ ਹੋਵੇ ਨਾ ਤੇ ਬਹੁਤ ਵਧੀਆ ਈਜ਼ੀ ਹੋ ਜਾਂਦਾ ਆ ਸਬਜ਼ੀ ਦੇ ਵਿੱਚ ਪਾਉਣਾ। ਅਤੇ ਕਈ ਵਾਰੀ ਮੈਂ ਸਬਜ਼ੀ ਵਿੱਚ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ, ਕਈ ਵਾਰੀ ਕਈ ਵਾਰੀ ਮੈਂ ਤੜਕੇ ਵਿੱਚ ਹੀ ਪਾ ਦਿੰਦੀ ਹਾਂ। ਇਸ ਤਰ੍ਹਾਂ ਜਿਹੜਾ ਬੱਚੇ ਵੀ ਖਾ ਲੈਂਦੇ ਆ। ਸੋ ਇਹਦੇ ਵਿੱਚ ਮੈਂ ਪਾ ਦਿੱਤੇ ਆ ਮਟਰ ਅਤੇ ਮਸ਼ਰੂਮ। ਇਹਨਾਂ ਦੋਨਾਂ ਨੂੰ ਮੈਂ ਪਹਿਲਾਂ ਹੀ ਧੋ ਕੇ ਗਰਮ ਪਾਣੀ ਦੇ ਨਾਲ ਇੱਕ ਟੋਕਰੀ ਵਿੱਚ ਕੱਢ ਕੇ ਰੱਖ ਦਿੱਤਾ ਸੀਗਾ ਅਤੇ ਹੁਣ ਇਹਨਾਂ ਨੂੰ ਢੱਕ ਦਿੱਤਾ ਆ। ਜਦੋਂ ਵੀ ਮਟਰ ਮਸ਼ਰੂਮ ਬਣਾਓ ਤਾਂ ਪਹਿਲਾਂ ਕਦੇ ਵੀ ਵਿੱਚ ਪਾਣੀ ਨਾ ਪਾਓ। ਮੈਂ ਲਾਸਟ ਵੀਡੀਓ ਵਿੱਚ ਵੀ ਦੱਸਿਆ ਸੀ, ਜਦੋਂ ਮਸ਼ਰੂਮ ਆਪਣਾ ਪਾਣੀ ਚੰਗੀ ਤਰ੍ਹਾਂ ਰਿਲੀਜ਼ ਕਰ ਦੇਣ, ਫਿਰ ਅਗਰ ਤੁਹਾਨੂੰ ਮਤਲਬ ਕਿ ਲੋੜ ਹੋਵੇ ਨਾ, ਅਗਰ ਤੁਸੀਂ ਉਹਦੀ ਗਰੇਵੀ ਸੰਘਣੀ ਜਾਂ ਪਤਲੀ ਕਰਨੀ ਹੋਵੇ, ਫਿਰ ਉਹਦੇ ਅਕੋਰਡਿੰਗ ਹੀ ਉਹਦੇ ਵਿੱਚ ਪਾਣੀ ਪਾਓ। ਸੋ ਮਸ਼ਰੂਮ ਦੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਸੋ ਸਾਡੀ ਬਿੱਲੋ ਨੂੰ ਬਹੁਤ ਪਸੰਦ ਆਈ।
ਬੜੀ ਸਵਾਦ ਬਣੀ ਭਾਬੀ ਆ।
ਅੱਛਾ, thank you.
ਹਮ, ਬਹੁਤ ਸਵਾਦ ਬਣੀ ਭਾਬੀ।
ਸਾਦੀ ਜਿਹੀ ਹੁੰਦੀ, ਮੈਂ ਤਾਂ ਕੁਛ ਪਾਇਆ ਵੀ ਨਹੀਂ ਵਿੱਚ ਜ਼ਿਆਦਾ।
ਪਰ ਨਹੀਂ, ਬਹੁਤ ਟੇਸਟ ਭਾਬੀ।
Thank you. ਸੋ ਇਸ ਤੋਂ ਬਾਅਦ ਮੰਮੀ ਨੇ ਜੋ ਜੋ ਵੀ ਸਮਾਨ ਲਿਆਂਦਾ ਸਾਡੇ ਵਾਸਤੇ, ਸਾਰਿਆਂ ਵਾਸਤੇ ਜੋ ਜੋ ਗਿਫਟ ਲਿਆਂਦੇ ਉਹ ਵਿਖਾਏ। ਅਤੇ ਇੱਕ ਨਿਸ਼ਾਨੀ ਹੁੰਦੀ ਆ, ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ ਨਾ ਅਤੇ ਕਿਸੇ ਲਈ ਕੁਛ ਲੈ ਕੇ ਆਉਂਦੇ ਹਾਂ ਨਾ, ਤਾਂ ਇੱਕ ਨਿਸ਼ਾਨੀ ਹੀ ਹੁੰਦੀ ਆ। ਮੇਰੇ ਵਾਸਤੇ ਮੰਮੀ ਏਅਰਿੰਗਸ ਅਤੇ ਚੂੜੀਆਂ ਲੈ ਕੇ ਆਏ ਸੀਗੇ, ਬੱਚਿਆਂ ਵਾਸਤੇ ਮੰਮੀ ਕੜੇ ਲੈ ਕੇ ਆਏ ਸੀਗੇ। ਸੋ ਇਸ ਤਰ੍ਹਾਂ ਹੀ ਨਾ ਸਾਰਿਆਂ ਲਈ ਕੁਝ ਨਾ ਕੁਝ ਗਿਫਟ ਲੈ ਕੇ ਆਏ ਸੀ। ਚਲ ਰਹਿਣ ਦਿਓ, ਮੈਂ ਸੈੱਟ ਕਰ।
ਉਹ ਨਹੀਂ।
ਲਿਆ ਆਦੇ, ਉਹ ਕੁੰਡੀ ਟੁੱਟੀ ਆ ਨਾ। ਸੋ ਮੰਮੀ ਮੇਰੇ ਵਾਸਤੇ ਇਹ ਵਾਲੇ ਈਅਰਿੰਗਸ ਲੈ ਕੇ ਆਏ, ਨਾਲ ਚੂੜੀਆਂ ਲੈ ਕੇ ਆਏ ਤੇ ਨਾਲ ਲੈ ਕੇ ਆਏ ਨਾਰੀਅਲ ਦਾ ਤੇਲ, ਕੋਕੋਨਟ ਆਇਲ। ਸ਼੍ਰੀ ਹਜ਼ੂਰ ਸਾਹਿਬ ਗੁਰਦੁਆਰੇ ਜਿਹੜਾ ਵੀ ਜਾਂਦਾ ਆ, ਉਹ ਉੱਥੋਂ ਨਾਰੀਅਲ ਦਾ ਤੇਲ ਜ਼ਰੂਰ ਲੈ ਕੇ ਆਉਂਦਾ ਹੈ, ਕਿਉਂਕਿ ਉਹ ਸਾਊਥ ਇੰਡੀਆ ਵਿੱਚ ਪੈਂਦਾ ਆ ਤੇ ਜਿਵੇਂ ਸਾਡੇ ਇੱਥੇ ਸਰ੍ਹੋਂ ਦਾ ਤੇਲ ਜ਼ਿਆਦਾ ਯੂਜ਼ ਕੀਤਾ ਜਾਂਦਾ ਆ, ਉੱਧਰ ਜਿਹੜਾ ਨਾਰੀਅਲ ਦਾ ਤੇਲ ਯੂਜ਼ ਕੀਤਾ ਜਾਂਦਾ ਆ। ਨਾਲ ਮੰਮੀ ਗਿਫਟ ਵਿੱਚ ਲੈ ਕੇ ਆਏ, ਮਤਲਬ ਕਿ ਗਿਫਟ ਦੇਣ ਵਾਸਤੇ ਲੈ ਕੇ ਆਏ ਸਟੀਲ ਦੇ ਕੱਪ। ਬਾਕੀ ਸਾਰਿਆਂ ਲਈ ਛੋਟੇ ਛੋਟੇ ਕੱਪ ਲੈ ਕੇ ਆਏ ਜਿਨ੍ਹਾਂ ਉੱਤੇ ਸ਼੍ਰੀ ਹਜ਼ੂਰ ਸਾਹਿਬ ਲਿਖਿਆ ਸੀਗਾ, ਬਟ ਘਰ ਵਾਸਤੇ ਉਹ ਜਿਹੜੇ ਆ ਦੋ ਵੱਡੇ ਕੱਪ ਲੈ ਕੇ ਆਏ, ਜੋ ਕਿ ਮੈਨੂੰ ਬਹੁਤ ਪਸੰਦ ਆਏ ਤੇ ਮੈਨੂੰ ਵੀ ਵਧੀਆ ਲੱਗਦਾ ਹੈ ਕਿ ਜਦੋਂ ਮੈਂ ਕਿਤੇ ਜਾਂਦੀ ਹਾਂ ਨਾ, ਮੈਂ ਕੋਈ ਨਾ ਕੋਈ ਸਟੀਲ ਦਾ ਭਾਂਡਾ ਹੀ ਲੈ ਕੇ ਆਉਂਦੀ ਹਾਂ। ਸੋ ਨਾਲੇ ਮੰਮੀ ਲੈ ਕੇ ਆਏ ਆਗਰੇ ਦਾ ਪੇਠਾ, ਜੋ ਕਿ ਪੇਠਾ ਤਾਂ ਮੈਨੂੰ ਬਹੁਤ ਪਸੰਦ ਆ, ਮੇਰਾ ਫੇਵਰੇਟ ਆ। ਸੋ ਦੋ ਤਰ੍ਹਾਂ ਦਾ ਪੇਠਾ ਮੰਮੀ ਲੈ ਕੇ ਆਏ ਸੀਗੇ, ਸੋ ਅਸੀਂ ਉਹ ਵੀ ਖਾਧਾ। ਵੈਸੇ ਮੈਂ ਮਿੱਠਾ ਛੱਡਿਆ ਹੋਇਆ ਆ, ਬਟ ਫਿਰ ਚਲੋ ਕਦੀ ਕਦੀ ਖਾ ਵੀ ਲੈਣਾ ਚਾਹੀਦਾ ਆ ਨਾ। ਸੋ ਇਸ ਤਰ੍ਹਾਂ ਮੰਮੀ ਇਹ ਵਾਲੀਆਂ ਚੀਜ਼ਾਂ ਲੈ ਕੇ ਆਏ ਔਰ ਮੰਮੀ ਦਸ ਦਿਨ ਤਕਰੀਬਨ ਲਗਾ ਹੀ ਆਏ। ਹੁਣ ਇਸ ਤੋਂ ਬਾਅਦ ਜਿਹੜਾ ਆ ਉਹ ਲੋਹੜੀ ਆ ਜਾਣੀ ਆ ਅਤੇ ਲੋਹੜੀ ਤੋਂ ਬਾਅਦ ਜਿਹੜਾ ਉਹ ਵਿਆਹ ਆ ਜਾਣਾ ਆ। ਸੋ ਉਹ ਵੀ ਵਲੋਗ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਮੇਰੇ ਚੈਨਲ ਦੇ ਨਾਲ ਜੁੜਿਓ ਰਹੋ ਅਤੇ ਵੀਡੀਓ ਨੂੰ ਵੇਖਦੇ ਰਹੋ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਆ ਤਾਂ ਪਲੀਜ਼ ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ। ਅਤੇ ਹੁਣ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.